ਹੜਤਾਲ ਕੀਤੀ ਬੱਸਾਂ ਦੀ ਕੀ ਕਹਿਣਾ ਅੱਜ ਦੇ ਪਹਲੋਂ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਤੇ ਤੁਹਾਡੇ ਮਾਦੀਆਂ ਵਰਾਹੀਆਂ ਹੀ ਪਬਲਿਕ ਨੂੰ ਦੱਸ ਸਕਦੇ ਆ ਇਹਨਾਂ ਨਖੇਰਦੀਆਂ ਸਰਕਾਰਾਂ ਨੂੰ ਦੱਸ ਸਕਦੇ ਆ ਸਕਦੇ ਆ ਕਿ ਜਿਹੜਾ 1 ਕਿਲੋਮੀਟਰ ਦੀਮ ਦਾ ਟੈਂਡਰ ਜਿਹੜਾ ਲੈ ਕੇ ਆ ਰਹੇ ਆ ਇਹਨਾਂ 10 ਤੋਂ 11 ਵਾਰ ਇਹਨਾਂ ਗਾਹ ਕਰ ਦਿੱਤਾ ਵਾ ਅੱਗੇ ਕਰ ਦਿੱਤਾ ਵਾ ਇਹ ਟੈਂਡਰ ਠੀਕ ਆ ਜੀ ਇਹ ਆਪਾਂ ਹੁਣ ਇਹ ਅੱਜ ਦੀ ਡੇਟ ਤੇ ਇਹ ਦੁਬਾਰਾ ਟੈਂਡਰ ਖੋਲਣ ਜਾ ਰਹੇ ਹਹੀ ਕਿ ਇਹ ਕਹਿੰਦੇ ਵੀ ਇਹਨਾਂ ਦੇ ਜਿਹੜੇ ਉਦੇਦਾਰ ਪ੍ਰਧਾਨ ਸੈਕਟਰੀ ਆ ਇਹਨਾਂ ਨੂੰ ਪਹਿਲਾਂ ਨਜ਼ਰਬੰਦ ਕਰੋ ਇਹਨਾਂ ਨੂੰ ਚੱਕੋ ਇਹਨਾਂ ਨੂੰ ਚੁੱਕਿਆ ਗਿਆ ਸਾਡੇ ਪ੍ਰਧਾਨ ਸੈਕਟਰੀਆਂ ਨੂੰ ਤੇ ਸੁਬਾ ਜਿਹੜੇ ਪ੍ਰਧਾਨ ਸੈਕਟਰੀ ਆ ਉਹਨਾਂ ਨੂੰ ਝੁਕਿਆ ਗਿਆ ਪੁਲਸਾ ਪ੍ਰਸ਼ਾਸਨ ਵੱਲੋਂ ਝੁਕਿਆ ਗਿਆ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕੀਤਾ ਗਿਆ ਇਹ ਕਿਹਦੇ ਕਰਕੇ ਵੀ ਆਪਾਂ ਇਹਨਾਂ ਨੂੰ ਜਿਹੜੇ ਬੋਲਣ ਵਾਲੇ ਬੰਦੇ ਆ ਹੱਕੀ ਆਪਣਾ ਜਾਇਜ਼ ਮੰਗਾ ਲੈਣ ਲਈ ਜਿਹੜੇ ਬੋਲਦੇ ਆ ਇਹਨਾਂ ਨੂੰ ਪਹਿਲਾਂ ਚੱਕ ਲੋ ਇਹ ਨਾਦਰ ਸ਼ਾ ਸਰਕਾਰ ਵਜੇ ਨਾਦਰ ਸ਼ਾ ਹੀ ਸਰਕਾਰ ਆਈ ਹੀ ਇਹ ਉਹ ਸਰਕਾਰ ਬਣ ਚੁੱਕੀ ਆ ਆਹ ਨੂੰ ਇਸ ਟਾਈਮ ਗੁਲਾਮ ਕਰ ਚੁੱਕੇ ਆ ਬਈ ਆਪਾਂ ਗੁਲਾਮ ਆਪਾਂ ਗੁਲਾਮ ਨਹੀਂ ਆ ਆਪਾਂ ਰੱਜ ਕੇ ਸੰਘਰਸ਼ ਕਰਾਂਗੇ ਆਪਣੀ ਆਵਾਜ਼ ਜਿਹੜੀ ਬੁਲੰਦ ਕਰਾਂਗੇ ਸਾਰੀ ਦੁਨੀਆ ਨੂੰ ਦਿਖਾਵਾਂਗੇ ਕਿ ਇਹ ਸਰਕਾਰਾਂ ਜਿਹੜੀਆਂ ਨਾਦਰ ਸ਼ਾਹ ਸਰਕਾਰ ਆਲੀ ਜੋ ਨਾਦਰ ਸ਼ਾਹ ਜੀ ਸਰਕਾਰ ਨੇ ਕੀਤਾ ਉਹ ਇਹ ਅੱਜ ਇਹ ਭਗਵੰਤਮਾਨ ਸਰਕਾਰ ਕਰ ਰਹੀ ਹੈ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਇਹ ਸੀਦੀ ਦਿਹਾੜੇ ਚੱਲਣ ਦੇ ਹੀ ਇਹਨਾਂ ਸੀਦੀ ਦਿਹਾੜਿਆਂ ਦੇ ਵਿੱਚ ਆਪਾਂ ਜਿਹੜਾ ਕਿ ਜੋਸ਼ ਸ਼ੋਰ ਨਾਲ ਆਪਾਂ ਨਾਰ ਰਹੇ ਆ ਇਹ ਇਹਨਾਂ ਨੂੰ ਚਾਹੀਦਾ ਹੈ ਸਾਡੇ ਜਿਹੜੇ ਦਸਵੇਂ ਪਾਤਸ਼ਾਹ ਹੀ ਤਨ ਤਨ ਸ੍ਰੀ ਗੋਬਿੰਦ ਸਿੰਘ ਜੀ ਇਹਨਾਂ ਉਹਨਾਂ ਨੇ ਕਿਹਾ ਹੀ ਕਿ ਜਿਹੜੀ ਹੈ ਧੱਕੇਸ਼ਾਹੀ ਸਰਕਾਰਾਂ ਕਰਦੀਆਂ ਵਾਂ ਉਹਨਾਂ ਦੇ ਮਤਲਬ ਇਹ ਧੱਕੇਸ਼ਾਹੀ ਰੋਕਣ ਲਈ ਉਹਨਾਂ ਇੱਕ ਜਿਹੜਾ ਕਿ ਆਪਾਂ ਕਹਿ ਸਕਦੇ ਆ ਕਿ ਦੁਨੀਆ ਨੂੰ ਦਿਖਾਇਆ ਨਾ ਆਪ ਦਿਖਾਇਆ ਵੀ ਆਪਾਂ ਇਹ ਸਿੱਧੀ ਦਿਹਾੜੇ ਜਿਹੜੇ ਮਨਾ ਰਹੇ ਆ ਠੀਕ ਆ ਜੀ ਇਹ ਉਹਨਾ ਕਰਕੇ ਅਸੀਂ ਇੱਥੇ ਬੈਠੇ ਰਹੇ ਆ ਨਾਦਰ ਸ਼ਾਹ ਸਰਕਾਰ ਦੇ ਨੱਥ ਪਾਈ ਸੀ ਤਨਤਾ ਨਸ਼ਰੀ ਗੋਬਿੰਦ ਸਾਹਿਬ ਜੀ ਨੇ ਠੀਕ ਆ ਜੀ ਇਹ ਉਹੋ ਹੀ ਨਾਦਰ ਸ਼ਾਹ ਵਾਲਾ ਜਿਹੜਾ ਇੱਕ ਕੰਮ ਕਰਨ ਦੇ ਆ ਆਪਾਂ ਤੇ ਦੂਸਰੀ ਆਪਾਂ ਨੂੰ ਇਹ ਕੋਈ ਨਹੀਂ ਆ ਵੀ ਸਾਡੇ ਪ੍ਰਧਾਨ ਛੱਡੋ ਜਾਂ ਆਪਣੇ ਸੈਕਟਰੀ ਛੱਡੋ ਨਾ ਛੱਡੋ ਸਾਨੂੰ ਵੀ ਲੈ ਕੇ ਜਾਓ ਆਪਾਂ ਇੱਕ ਆਦੇ ਵਰਕਰਾਂ ਸਾਨੂੰ ਵੀ ਲੈ ਕੇ ਜਾਓ ਜਿਹੜੀਆਂ ਕਿ ਮੈਂ ਦੱਸਦੇ ਆ ਕਿਲੋਮੀਟਰ ਸਕੀਮ ਕਿਲੋਮੀਟਰ ਸਕੀਮ ਇੱਕ ਇਤਰਾ ਦੀ ਚੀਜ਼ ਹੈ ਕਿ ਬੱਸ ਜਿਹੜੀ ਹੈ ਪ੍ਰਾਈਵੇਟ ਆਪਰੇਟਰ ਦੀ ਹੋਏਗੀ ਜਿਹੜੇ ਇਹਨਾਂ ਦੇ ਜਿਹੜੇ ਸਰਕਾਰਾਂ ਦੇ ਰਿਸ਼ਤੇਦਾਰਾਂ ਦੀਆਂ ਹੋਣਗੀਆਂ ਆਪਣੇ ਚਾਹੇ ਤੇੜੀਆਂ ਹੋਣਗੀਆਂ ਇਹ ਜਿਹੜੀਆਂ ਬੱਸਾਂ ਪਾਣਗੇ ਇਹਦੇ ਵਿੱਚ ਮੈਂ ਵੀ ਦੱਸਦੇ ਆ ਕਿ ਨਫਾ ਔਰ ਨੁਕਸਾਨ ਕੀ ਹੈ ਜੇ 500 ਕਿਲੋਮੀਟਰ ਤੈ ਹੁੰਦਾ ਤੇ 10 ਰੁਪਏ ਕਿਲੋਮੀਟਰ ਦੇ ਹਿਸਾਬ ਤੇ ਇਹ ਜਿਹੜੀ ਆ ਬਾਤ ਆ 10 ਰੁਪਏ ਕਿਲੋਮੀਟਰ ਦੇ ਸਾਹ ਤੇ 5000 ਹੋ ਗਿਆ ਇਹ 500 ਕਿਲੋਮੀਟਰ ਨਹੀਂ ਕਰਾਨਗੇ ਇਹ ਆਪਣੇ ਖਾਣ ਲਈ 800 ਜਾਂ 1000 ਕਿਲੋਮੀਟਰ ਕਰਾਨਗੇ ਜੇ 800 ਜਾਂ 1000 ਕਿਲੋਮੀਟਰ ਇੱਕ ਬੱਸ ਦਾ ਹੋਏਗਾ 3 ਮਹੀਨੇ ਦਾ 30 ਦੇਣ ਆ 10000 ਇੱਕ ਦਿਨ ਦਾ ਲੈ ਗਿਆ 30 ਦਿਨਾਂ ਜਾ 3 ਲੱਖ ਰੁਪਏ ਲੈ ਗਿਆ ਠੀਕ ਆ ਜੀ ਉਹ 3 ਲੱਖ ਰੁਪਏ ਜੇ ਉਹ 1 ਮਹੀਨੇ ਦਾ ਲੈ ਕੇ ਜਾ ਰਿਹਾ ਕੀ ਗੱਲ ਇਹਨਾਂ ਨੂੰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਵੀ ਉਹੀਓ ਬਸ ਆਹੀਂ ਫੁੱਲ ਲੋਨ ਤੇ ਆਪਾਂ ਕਹਿੰਨੇ ਆ ਵੀ ਆਪਾਂ ਲੋਨ ਕਰਾ ਕੇ ਦਿੰਨੇ ਆ ਸਰਕਾਰ ਨੂੰ ਜੇ ਸਰਕਾਰ ਇੰਨੇ ਨਿਕੰਦੀ ਆ ਤੇ ਆਪਾਂ ਲੋਨ ਕਰਾਣੇ ਆ ਉਹੀਓ ਲੋਨ ਕਰਾ ਕੇ ਫੁੱਲ ਲੋਨ ਲੈ ਕੇ ਜਿਹੜੀ 40 ਤੋਂ 45 ਲੱਖ ਰੁਪਏ ਦੀ ਬੱਸ ਪੈਂਦੀ ਆ ਠੀਕ ਆ ਜੀ ਉਹਦੇ ਕਿਸ਼ਤ ਬਣਨੀ ਆ ਵੱਧ ਤੋਂ ਵੱਧ 60000 ਰੁਪਏ 60000 ਰੁਪਏ ਆਪਾਂ ਕਿਸ਼ਤ ਦੇਾਂਗੇ ਠੀਕ ਆ 60000 ਰੁਪਏ ਕਿਸ਼ਤ ਦੇਣ ਤੋਂ ਬਾਅਦ ਵੀ 240000 ਰੁਪਏ ਮਹਿਕਮੇ ਨੂੰ ਬਚਨਾ ਆ ਪਲੱਸ ਇਹ ਬੱਸ ਜਿਹੜੀ 5 ਸਾਲ ਕੰਮ ਕਰੇਗੀ 5 ਸਾਲ ਕੰਮ ਕਰਨ ਤੋਂ ਬਾਅਦ ਇਹ ਬੱਸ ਵੀ ਜਿਹੜੀ ਪ੍ਰਾਈਵੇਟ ਆਪਰੇਟਰ ਲੈ ਜਾਏਗਾ ਜੇ ਸਾਡੀ ਉਹ ਆਪਣੀ ਬੱਸ ਹੋਏਗੀ ਉਹ ਬੱਸ ਕੋਲੋਂ ਅਸੀਂ 5 ਸਾਲ ਲਈ ਉਹ ਬੱਸ ਕੋਲੋਂ ਆਪਾਂ 15 ਸਾਲ ਕੰਮ ਲਵਾਂਗੇ 15 ਸਾਲ ਪਬਲਿਕ ਦੀ ਸੇਵਾ ਕਰਾਂਗੇ ਉਹ ਬੱਸ ਨਾਲ ਐਸਾ ਪਬਲਿਕ ਦਾ ਪ੍ਰੋਪਰਟੀ ਪਬਲਿਕ ਦੀ ਆ ਇਹ ਪਬਲਿਕ ਨੂੰ ਨਾਲ ਆਣੇ ਪੈਣਾ ਵਾ ਇਹ ਜਿਹੜੀਆਂ ਕੀ ਇਹ ਪ੍ਰਾਈਵੇਟ ਬੱਥਾ ਲਿਆ ਆ ਕੇ ਰੋਡਵੇ ਵਿੱਚ ਖਤਮ ਕਰਨੀ ਜਾਂਦੀ ਆ ਠੀਕ ਆ ਜੀ ਇਹ ਆਪਾਂ ਸਰਾਸਰ ਹੋਣ ਨਹੀਂ ਦੇਵਾਂਗੇ ਮੈਕਮੇ ਦਾ ਨੁਕਸਾਨ ਆ ਇਹਦੇ ਵਿੱਚ ਮੈਂ ਇਹ ਜ਼ਰੂਰ ਕਹਿਣਾ ਚਾਹਣਾ ਕੋਈ ਅਫਸਰ ਕੋਈ ਮੰਤਰੀ ਇੰਨੀ ਗੱਲ ਕਹਦੇ ਵੀ ਹਾਂ ਵੀ ਇਹ ਮੁਨਾਫੇ ਦਾ ਸਿਰਫ ਇੱਕ ਮਹੀਨੇ ਅੰਮੀ ਨਾ ਮੁਨਾਫੇ ਰਹਿੰਦੀ ਆਏ ਜੂਨ ਮਹੀਨੇ ਮੁਨਾਫੇ ਰਹੇਗੀ ਬਾਕੀ 11 ਮਹੀਨੇ ਬਸ ਜਿਹੜੀ ਆ ਘਾਟੇ 'ਚ ਜਾਂਦੀ ਆ ਠੀਕ ਹੈ ਜੀ ਇਹ 12 ਰੁਪਏ 12 ਤੋਂ 14 ਰੁਪਏ ਜਿਹੜੀ ਆ ਆਰਡੀਨਰੀ ਘਾਟੇ 'ਚ ਜਾਂਦੀ ਆ 16 ਤੋਂ 17 ਰੁਪਏ ਜਿਹੜੀ ਆ ਵੀ ਬੋਲਵੋ ਬੱਸ ਜਿਹੜੀ ਘਾਟੇ 'ਚ ਜਾਂਦੀ ਆ ਅਸੀਂ ਇਹਨਾਂ ਨੂੰ ਸਟੇਟਮੈਂਟ ਆ ਵੀ ਦੇ ਚੁੱਕੇ ਆ ਹਰ ਚੀਜ਼ ਕੱਢ ਕੇ ਫਾਇਦਾ ਨੁਕਸਾਨ ਜਿਹੜਾ ਕੱਢ ਕੇ ਦੇ ਚੁੱਕੇ ਆ ਨਾ ਇਹਨਾਂ ਸਰਕਾਰਾਂ ਨੂੰ ਕੋਈ ਮਤਲਬ ਨਹੀਂ ਆ ਇਹਨਾਂ ਨੂੰ ਇਹ ਮਤਲਬ ਹੈ ਕਿ ਆਪਾਂ ਇਹ ਬੱਸਾਂ ਪਾਵਾਂਗੇ ਫੁੱਲ ਜਿਹੜੀ ਵੱਤੋਂ ਵੱਧ ਜਿਹੜੀ ਆ ਕਰਪਸ਼ਨ ਕਰਾਂਗੇ ਜੇ 500 ਕਿਲੋਮੀਟਰ ਕਰਵਾਉਂਦੇ ਆ ਤੇ ਜੇ ਟੈ 500 ਕਿਲੋਮੀਟਰ ਹੁੰਦਾ ਇਹ 800 ਜਾਂ 1000 ਕਿਲੋਮੀਟਰ ਕਰਵਾਉਣਗੇ ਕਿਉਂ ਕਰਵਾਉਣਗੇ 500 ਜਾਂ 1000 ਕਿਲੋਮੀਟਰ ਕਿਉਂਕਿ ਇਹ ਖਾਣਗੇ ਮੰਤਰੀ ਖਾਣਗੇ ਇਹ ਜਿਹੜੇ ਅਫਸਰ ਹੈ ਇਹ ਖਾਣਗੇ ਠੀਕ ਆ ਜੀ ਇਹ ਇੰਨਾ ਹੀ ਕਹਿੰਦਾ ਹੋਇਆ ਮੈਂ ਪਬਲਿਕ ਨੂੰ ਸਾਰੇ ਜੱਫੇਵੰਦੀਆਂ ਨੂੰ ਮੈਂ ਗੁਰਾ ਕੀ ਮਤਲੀ ਫਰਿਆਦ ਕਰਦਾ ਵਾਂ ਕਿ ਸਾਡੇ ਨਾਲ ਜੁੜੋ ਸਾਡੇ ਜਿਹੜੀਆਂ ਹੱਕ ਜਿਹੜੀਆਂ ਮੰਗਾ ਇਹ ਜਾਇਜ਼ ਮੰਗਾ ਆਪਾਂ ਇਹ ਨਹੀਂ ਕਹਿੰਦੇ ਕਿ ਆ ਨੂੰ ਜਿਹੜਾ ਕਿ ਲੱਖ ਰੁਪਏ ਤਨਖਾਹ ਦੇ ਦਿਓ ਆਪਾਂ ਇਹ ਕਹਿੰਨੇ ਆ ਬਰਾਬਰ ਕੰਮ ਬਰਾਬਰ ਤਨਖਾਹ ਇਹ ਥੋੜਾ ਵੀ ਅਹੀਂ ਕੰਮ ਘਟ ਕਰ ਰਹੇ ਆ ਠੀਕ ਆ ਜੀ ਜੇ ਮੈਂ ਭੁੱਲਰ ਸਾਹਿਬ ਨੂੰ ਜਾਂ ਮਾਨ ਮ ਆਪਣੇ ਸੀਐਮ ਸਾਹਿਬ ਨੂੰ ਇਹ ਬੇਨਤੀ ਜ਼ਰੂਰ ਹੱਥ ਜੋੜ ਕੇ ਬੇਨਤੀ ਕਰਨਾ ਚਾਹਨਾ ਕਿ ਇਹ ਗਰੀਬਤਾਵਾ ਠੀਕ ਆ ਜੀ ਇਹਨਾਂ ਦੀ ਜਿਹੜੀਆਂ ਹੱਕ ਸੱਚ ਦੀਆਂ ਮੰਗਾ ਦੋ ਹੀ ਮੰਗਾ ਹੁਣ ਪੱਕੇ ਕਰੋ ਟੈਂਡਰ ਰੱਦ ਕਰੋ ਨਹੀਂ ਤੇ ਮਰਾਂਗੇ ਵੀ ਤੇ ਮਾਰਾਂਗੇ ਵੀ